ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਛੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਜ ਛੇ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਭਾਰੀ ਮੀਂਹ ਦੇ ਕਿੰਨੇ ਕੁ ਚਾਂਸ ਨੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਲਈ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਆਥਣ ਦਾ ਟਾਈਮ ਹੋ ਚੁੱਕਿਆ। ਅੱਜ ਰਾਤ ਦੀ ਜੇਕਰ ਗੱਲ ਕਰਦੇ ਹਾਂ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਮੀਂਹ ਦਰਜ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮਾਝਾ ਖੇਤਰ, ਮਾਲਵੇ ਦੇ ਕੁਝ ਖੇਤਰ ਜਿਹੜੇ ਆ ਸ਼ਾਮਿਲ ਨੇ ਤੇ ਕਿਤੇ ਨਾ ਕਿਤੇ ਭਾਰੀ ਮੀਂਹਾਂ ਦੇ ਸਪੈਲ ਜਿਹੜੇ ਆ ਲੱਗ ਚੁੱਕੇ ਨੇ। ਆਉਂਦੇ ਘੰਟਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ ਤੇਜ਼ ਛਰਾਟੇ ਜਿਹੜੇ ਆ ਪਹੁੰਚ ਕਰ ਸਕਦੇ ਨੇ। ਖਾਸ ਕਰ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਦੁਆਬਾ ਤੇ ਪੁਆਧ ਖੇਤਰਾਂ ਦੇ ਵਿੱਚ ਹੋ ਸਕਦਾ ਹਲਕੇ ਮੀਂਹ ਦਰਜ ਹੋਣ, ਹੋ ਸਕਦਾ ਤੇਜ਼ ਛਰਾਟੇ ਵੀ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਜੇਕਰ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲੀ ਗੱਲ ਜੇਕਰ ਟੈਂਪਰੇਚਰ ਦੀ ਆਪਾਂ ਕਰਦੇ ਹਾਂ, ਟੈਂਪਰੇਚਰ ਜਿੱਥੇ ਚਾਲੀਆਂ ਬਿਆਲੀਆਂ 'ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਸੰਭਵ ਹੋਈ ਹੈ ਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ ਅੰਕੜੇ ਹੋਰ ਗਿਰੇ ਨੇ। ਇੱਕ ਦੋ ਡਿਗਰੀ ਦਾ ਜਿਹੜੀ ਗਿਰਾਵਟ ਹੈ ਹੋਰ ਟੈਂਪਰੇਚਰ ਦੇ ਵਿੱਚ ਦਰਜ ਕੀਤੀ ਗਈ ਹੈ। ਜਿੱਥੇ ਹੁਮਸ ਨੇ ਬਹੁਤੇ ਖੇਤਰਾਂ ਦੇ ਵਿੱਚ ਪਰੇਸ਼ਾਨੀ ਕੀਤੀ ਹੋਈ ਸੀ, ਪੰਜਾਬ ਦੇ ਬਹੁਤੇ ਥਾਵਾਂ 'ਤੇ ਹੁਮਸ ਬਣੀ ਹੋਈ ਸੀ, ਤੇ ਹੁਣ ਜਿੱਥੇ ਜਿੱਥੇ ਮੀਂਹ ਲੱਗਣਗੇ ਤੇ ਠੰਡੀਆਂ ਹਵਾਵਾਂ ਚੱਲਣਗੀਆਂ, ਇਸ ਨਾਲ ਜਿਹੜੀ ਆ ਹੁਮਸ ਤੋਂ ਵੀ ਥੋੜ੍ਹੀ ਰਾਹਤ ਮਿਲਦੀ ਨਜ਼ਰ ਆਏਗੀ ਪੰਜਾਬ ਵਾਸੀਆਂ ਨੂੰ, ਹਰਿਆਣਾ ਤੇ ਨਾਲ ਲੱਗਦੇ ਵਾਸੀਆਂ ਨੂੰ। ਨਾਲ ਲੱਗਦੇ ਜਿਹੜੇ ਖੇਤਰ ਰਾਜਸਥਾਨ ਦੇ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣ ਕਾਰਨ ਹੁਮਸ ਜਿਹੜੀ ਰਾਹਤ ਮਿਲ ਰਹੀ ਹੈ। ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕਰ ਦਿੱਤੇ ਨੇ, ਯਾਨੀ ਕਿ ਮੌਨਸੂਨ ਦੀ ਕੋਈ ਬ੍ਰੇਕ ਨਹੀਂ ਹੈ। ਮੌਨਸੂਨ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸਰਗਰਮ ਰਹੇਗਾ ਆਉਂਦੇ ਪੰਜ ਛੇ ਦਿਨਾਂ ਦੇ ਵਿੱਚ। ਜੇਕਰ ਆਪਾਂ ਸਿੱਧਾ ਅੰਕੜਿਆਂ 'ਤੇ ਚੱਲਦੇ ਹਾਂ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਉਨੱਤੀ ਜੂਨ ਦੀ ਇਹ ਅਪਡੇਟ ਹੈ, ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਅੱਜ ਦੇ ਲਈ, ਕੱਲ੍ਹ ਦੇ ਲਈ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਵੈਰੀ heavy rain ਯਾਨੀ ਕਿ ਅਤੀ ਭਾਰੀ ਮੀਂਹ ਦਰਜ ਹੋਣਗੇ ਪੰਜਾਬ ਦੇ ਵਿੱਚ। ਇਹ ਸਿਰਫ ਪੰਜਾਬ ਦੇ ਲਈ ਆ ਅਪਡੇਟ, ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਸਪੈਲ ਲੱਗਣਗੇ। ਸੋ ਗਰਜ ਲਿਸ਼ਕ ਦੇ ਨਾਲ ਮੀਂਹ, ਅਤੀ ਭਾਰੀ ਮੀਂਹ ਅੱਜ ਤੇ ਕੱਲ੍ਹ ਲੱਗਣ ਦੀ ਉਮੀਦ ਹੈਗੀ। ਅੱਜ ਲੱਗ ਚੁੱਕੇ ਨੇ ਤੇ ਕੱਲ੍ਹ ਵੀ ਲੱਗਣਗੇ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤੇ ਇਸ ਤੋਂ ਇਲਾਵਾ ਇੱਕ, ਦੋ, ਤਿੰਨ ਤਰੀਕ ਨੂੰ ਵੀ heavy rain ਦੇ ਜਿਹੜੇ ਅਲਰਟ ਹੈਗੇ ਆ ਉਹ ਜਾਰੀ ਕੀਤੇ ਜਾ ਚੁੱਕੇ ਨੇ। ਕੁੱਲ ਮਿਲਾ ਕੇ ਮੌਨਸੂਨ ਪੂਰੀ ਰਫਤਾਰ 'ਤੇ ਹੈ ਤੇ ਮੌਨਸੂਨ ਪੂਰਾ ਸਰਗਰਮ ਹੈ। ਚਾਰ ਪੰਜ ਜੁਲਾਈ ਤੱਕ ਮੌਨਸੂਨ ਦੇ ਸਦਕਾ ਪੰਜਾਬ ਦੇ ਵਿੱਚ ਚੰਗੇ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਇਹ ਜਿਹੜੀ ਆ ਫਸਲਾਂ ਦੇ ਲਈ ਕਾਫੀ ਲਾਹੇਵੰਦ ਨੇ ਇਹ ਮੀਂਹ ਜਿਹੜੇ ਇਸ ਵੇਲੇ ਦਰਜ ਹੋ ਰਹੇ ਨੇ, ਅਤੇ ਆਉਂਦੇ ਦਿਨਾਂ ਦੇ ਵਿੱਚ ਭਰਵੇਂ ਮੀਂਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਣਗੇ। ਹੁਮਸ ਤੇ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਵਧੀਆ ਰਾਹਤ ਹੈ ਜਿਹੜੀ ਮਿਲਦੀ ਨਜ਼ਰ ਆਵੇਗੀ। ਪਹਾੜਾਂ ਵੱਲ ਨੂੰ ਜਾਣ ਵਾਲੇ ਸੱਜਣ ਫਿਰ ਤੋਂ ਇੱਕ ਵਾਰ ਸੁਚੇਤ ਹੋ ਜਾਣ, ਕਿਉਂਕਿ ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ, ਪਹਾੜਾਂ ਦੇ ਵਿੱਚ ਬੱਦਲ ਫਟਣ ਦੀਆਂ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ ਤੇ ਅੱਜ ਵੀ ਉੱਥੇ ਭਾਰੀ ਮੀਂਹ ਦਰਜ ਹੋ ਹੋ ਰਹੇ ਨੇ ਕਿਤੇ ਕਿਤੇ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਹੋਣਗੇ। ਇਸ ਲਈ ਜਿਹੜੇ ਖੱਡਾਂ ਨਾਲੇ ਨੇ ਉਹ ਚੜ੍ਹ ਕੇ ਵਗਣ ਦੇ ਆਸਾਰ ਨੇ, ਇਸ ਲਈ ਆਪਣਾ ਧਿਆਨ ਰੱਖਿਆ ਜਾਵੇ ਜੀ ਤੇ ਉੱਥੇ ਪਹਾੜਾਂ ਵੱਲ ਨੂੰ ਜਾਣ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ ਫਿਲਹਾਲ ਆਉਂਦੇ ਤਿੰਨ ਚਾਰ ਦਿਨਾਂ ਤੱਕ। ਬਾਕੀ ਜੋ ਵੀ ਤਾਜ਼ਾ ਅਪਡੇਟ, ਤਾਜ਼ਾ ਸਥਿਤੀ ਹੋਏਗੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਕੋਈ ਅਲਰਟ ਵਾਲੀ, ਕੋਈ ਵੱਡੇ ਅਲਰਟ ਵਾਲੀ ਕੋਈ ਗੱਲ ਨਹੀਂ ਹੈ। ਮੀਂਹ ਦੇ ਅਲਰਟ ਜਿਹੜੇ ਆ ਜ਼ਰੂਰ ਜਾਰੀ ਕੀਤੇ ਗਏ ਨੇ। ਭਾਰੀ ਮੀਂਹ ਪੰਜਾਬ ਦੇ ਵਿੱਚ ਦਰਜ ਹੋਣੇ ਆ, ਕਿਉਂਕਿ ਮੌਨਸੂਨ ਨੇ ਸਰਗਰਮੀ ਫੜੀ ਹੋਈ ਹੈ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ, ਇਸ ਲਈ ਬੱਦਲ ਗਰਜ ਲਿਸ਼ਕ ਵਾਲੇ ਲਗਾਤਾਰ ਬਣ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਲਗਾਤਾਰ ਭਾਰੀ ਮੀਂਹ ਦੇ ਸਪੈਲ ਜਿਹੜੇ ਆ ਲੱਗਦੇ ਰਹਿਣਗੇ। ਧੰਨਵਾਦ ਜੀ।